ਹਾਂਜੀ ਭਾਜੀ, ਤੁਹਾਡਾ ਨਾਮ ਜੀ?
ਸੁਖਦੇਵ ਸਿੰਘ ਜੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਪੂਰੀ ਤਿਆਰੀ ਚ ਆਏ ਹੋ, ਪੂਰਾ ਕ੍ਰਿਕਟ ਦਾ ਮੈਦਾਨ ਬਣਾਇਆ ਹੋਇਆ ਖਨੌਰੀ ਬਾਰਡਰ, ਕੀ ਕਹਿਣਾ ਚਾਹੋਗੇ?
ਚੌਕੇ ਛੱਕੇ ਜਾਣਗੇ ਜੀ, ਮੁੜ ਕੇ ਦਿੱਲੀ ਤੱਕ ਜਾਣਗੇ।
ਠੀਕ, ਇਹ ਬੈਟ ਕਿਉਂ ਚੱਕਿਆ ਤੁਸੀਂ ਅੱਜ?
ਸਮੋਕ ਵਾਪਸ ਭੇਜਣ ਵਾਸਤੇ।
ਅੱਛਾ, ਵੀ ਹਵਾ 'ਚ ਜਿਹੜਾ ਬੰਬ ਹੋਊਗਾ ਤੇ ਛੱਕੇ ਲਾਉਂਗੇ ਤੁਸੀਂ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਪੂਰੀ ਤਿਆਰੀ ਹੈ?
ਫੁੱਲ ਤਿਆਰੀ ਹੈ ਜੀ।
ਇੱਕ ਅੱਧਾ ਸ਼ਾਟ ਲਗਾ ਦੋਗੇ, ਦਿਖਾ ਦੋਗੇ ਦਰਸ਼ਕਾਂ ਨੂੰ? ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਕੀ ਕਹਿਣਾ ਚਾਹੋਗੇ?
ਬਸ ਨੌਜਵਾਨਾਂ ਨੂੰ ਬੇਨਤੀ ਹੈ, ਵੱਧ ਚੜ ਕੇ ਪਹੁੰਚੋ ਜੀ।
ਠੀਕ ਹੈ, ਇਹ ਤੁਸੀਂ ਹੋ ਆਏ ਹੋ ਇਕੱਲੇ ਬੈਟ ਦੀ ਤਿਆਰੀ ਨਾਲ, ਹੋਰ ਵੀ ਨੌਜਵਾਨ ਨੇ?
ਨਾ, ਪੂਰੀ ਟੀਮ ਆਈ ਹੈ ਜੀ ਸਾਡੀ।
ਆਈ ਹੋਈ ਹੈ। ਠੀਕ ਹੈ ਭਾਜੀ। ਹਾਂਜੀ ਭਾਜੀ, ਤੁਹਾਡਾ ਨਾਮ ਜੀ?
ਸੁਖਦੇਵ ਸਿੰਘ ਜੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਪੂਰੀ ਤਿਆਰੀ ਚ ਆਏ ਹੋ, ਪੂਰਾ ਕ੍ਰਿਕਟ ਦਾ ਮੈਦਾਨ ਬਣਾਇਆ ਹੋਇਆ ਖਨੌਰੀ ਬਾਰਡਰ, ਕੀ ਕਹਿਣਾ ਚਾਹੋਗੇ?
ਚੌਕੇ ਛੱਕੇ ਜਾਣਗੇ ਜੀ, ਮੁੜ ਕੇ ਦਿੱਲੀ ਤੱਕ ਜਾਣਗੇ।
ਠੀਕ, ਇਹ ਬੈਟ ਕਿਉਂ ਚੱਕਿਆ ਤੁਸੀਂ ਅੱਜ?
ਸਮੋਕ ਵਾਪਸ ਭੇਜਣ ਵਾਸਤੇ।
ਅੱਛਾ, ਵੀ ਹਵਾ 'ਚ ਜਿਹੜਾ ਬੰਬ ਹੋਊਗਾ ਤੇ ਛੱਕੇ ਲਾਉਂਗੇ ਤੁਸੀਂ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਪੂਰੀ ਤਿਆਰੀ ਹੈ?
ਫੁੱਲ ਤਿਆਰੀ ਹੈ ਜੀ।
ਇੱਕ ਅੱਧਾ ਸ਼ਾਟ ਲਗਾ ਦੋਗੇ, ਦਿਖਾ ਦੋਗੇ ਦਰਸ਼ਕਾਂ ਨੂੰ? ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਕੀ ਕਹਿਣਾ ਚਾਹੋਗੇ?
ਬਸ ਨੌਜਵਾਨਾਂ ਨੂੰ ਬੇਨਤੀ ਹੈ, ਵੱਧ ਚੜ ਕੇ ਪਹੁੰਚੋ ਜੀ।
ਠੀਕ ਹੈ, ਇਹ ਤੁਸੀਂ ਹੋ ਆਏ ਹੋ ਇਕੱਲੇ ਬੈਟ ਦੀ ਤਿਆਰੀ ਨਾਲ, ਹੋਰ ਵੀ ਨੌਜਵਾਨ ਨੇ?
ਨਾ, ਪੂਰੀ ਟੀਮ ਆਈ ਹੈ ਜੀ ਸਾਡੀ।
ਆਈ ਹੋਈ ਹੈ। ਠੀਕ ਹੈ ਭਾਜੀ। ਹਾਂਜੀ ਭਾਜੀ, ਤੁਹਾਡਾ ਨਾਮ ਜੀ?
ਸੁਖਦੇਵ ਸਿੰਘ ਜੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਪੂਰੀ ਤਿਆਰੀ ਚ ਆਏ ਹੋ, ਪੂਰਾ ਕ੍ਰਿਕਟ ਦਾ ਮੈਦਾਨ ਬਣਾਇਆ ਹੋਇਆ ਖਨੌਰੀ ਬਾਰਡਰ, ਕੀ ਕਹਿਣਾ ਚਾਹੋਗੇ?
ਚੌਕੇ ਛੱਕੇ ਜਾਣਗੇ ਜੀ, ਮੁੜ ਕੇ ਦਿੱਲੀ ਤੱਕ ਜਾਣਗੇ।
ਠੀਕ, ਇਹ ਬੈਟ ਕਿਉਂ ਚੱਕਿਆ ਤੁਸੀਂ ਅੱਜ?
ਸਮੋਕ ਵਾਪਸ ਭੇਜਣ ਵਾਸਤੇ।
ਅੱਛਾ, ਵੀ ਹਵਾ 'ਚ ਜਿਹੜਾ ਬੰਬ ਹੋਊਗਾ ਤੇ ਛੱਕੇ ਲਾਉਂਗੇ ਤੁਸੀਂ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਪੂਰੀ ਤਿਆਰੀ ਹੈ?
ਫੁੱਲ ਤਿਆਰੀ ਹੈ ਜੀ।
ਇੱਕ ਅੱਧਾ ਸ਼ਾਟ ਲਗਾ ਦੋਗੇ, ਦਿਖਾ ਦੋਗੇ ਦਰਸ਼ਕਾਂ ਨੂੰ? ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਕੀ ਕਹਿਣਾ ਚਾਹੋਗੇ?
ਬਸ ਨੌਜਵਾਨਾਂ ਨੂੰ ਬੇਨਤੀ ਹੈ, ਵੱਧ ਚੜ ਕੇ ਪਹੁੰਚੋ ਜੀ।
ਠੀਕ ਹੈ, ਇਹ ਤੁਸੀਂ ਹੋ ਆਏ ਹੋ ਇਕੱਲੇ ਬੈਟ ਦੀ ਤਿਆਰੀ ਨਾਲ, ਹੋਰ ਵੀ ਨੌਜਵਾਨ ਨੇ?
ਨਾ, ਪੂਰੀ ਟੀਮ ਆਈ ਹੈ ਜੀ ਸਾਡੀ।
ਆਈ ਹੋਈ ਹੈ। ਠੀਕ ਹੈ ਭਾਜੀ। ਹਾਂਜੀ ਭਾਜੀ, ਤੁਹਾਡਾ ਨਾਮ ਜੀ?
ਸੁਖਦੇਵ ਸਿੰਘ ਜੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਪੂਰੀ ਤਿਆਰੀ ਚ ਆਏ ਹੋ, ਪੂਰਾ ਕ੍ਰਿਕਟ ਦਾ ਮੈਦਾਨ ਬਣਾਇਆ ਹੋਇਆ ਖਨੌਰੀ ਬਾਰਡਰ, ਕੀ ਕਹਿਣਾ ਚਾਹੋਗੇ?
ਚੌਕੇ ਛੱਕੇ ਜਾਣਗੇ ਜੀ, ਮੁੜ ਕੇ ਦਿੱਲੀ ਤੱਕ ਜਾਣਗੇ।
ਠੀਕ, ਇਹ ਬੈਟ ਕਿਉਂ ਚੱਕਿਆ ਤੁਸੀਂ ਅੱਜ?
ਸਮੋਕ ਵਾਪਸ ਭੇਜਣ ਵਾਸਤੇ।
ਅੱਛਾ, ਵੀ ਹਵਾ 'ਚ ਜਿਹੜਾ ਬੰਬ ਹੋਊਗਾ ਤੇ ਛੱਕੇ ਲਾਉਂਗੇ ਤੁਸੀਂ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਪੂਰੀ ਤਿਆਰੀ ਹੈ?
ਫੁੱਲ ਤਿਆਰੀ ਹੈ ਜੀ।
ਇੱਕ ਅੱਧਾ ਸ਼ਾਟ ਲਗਾ ਦੋਗੇ, ਦਿਖਾ ਦੋਗੇ ਦਰਸ਼ਕਾਂ ਨੂੰ? ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਕੀ ਕਹਿਣਾ ਚਾਹੋਗੇ?
ਬਸ ਨੌਜਵਾਨਾਂ ਨੂੰ ਬੇਨਤੀ ਹੈ, ਵੱਧ ਚੜ ਕੇ ਪਹੁੰਚੋ ਜੀ।
ਠੀਕ ਹੈ, ਇਹ ਤੁਸੀਂ ਹੋ ਆਏ ਹੋ ਇਕੱਲੇ ਬੈਟ ਦੀ ਤਿਆਰੀ ਨਾਲ, ਹੋਰ ਵੀ ਨੌਜਵਾਨ ਨੇ?
ਨਾ, ਪੂਰੀ ਟੀਮ ਆਈ ਹੈ ਜੀ ਸਾਡੀ।
ਆਈ ਹੋਈ ਹੈ। ਠੀਕ ਹੈ ਭਾਜੀ। ਹਾਂਜੀ ਭਾਜੀ, ਤੁਹਾਡਾ ਨਾਮ ਜੀ?
ਸੁਖਦੇਵ ਸਿੰਘ ਜੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਪੂਰੀ ਤਿਆਰੀ ਚ ਆਏ ਹੋ, ਪੂਰਾ ਕ੍ਰਿਕਟ ਦਾ ਮੈਦਾਨ ਬਣਾਇਆ ਹੋਇਆ ਖਨੌਰੀ ਬਾਰਡਰ, ਕੀ ਕਹਿਣਾ ਚਾਹੋਗੇ?
ਚੌਕੇ ਛੱਕੇ ਜਾਣਗੇ ਜੀ, ਮੁੜ ਕੇ ਦਿੱਲੀ ਤੱਕ ਜਾਣਗੇ।
ਠੀਕ, ਇਹ ਬੈਟ ਕਿਉਂ ਚੱਕਿਆ ਤੁਸੀਂ ਅੱਜ?
ਸਮੋਕ ਵਾਪਸ ਭੇਜਣ ਵਾਸਤੇ।
ਅੱਛਾ, ਵੀ ਹਵਾ 'ਚ ਜਿਹੜਾ ਬੰਬ ਹੋਊਗਾ ਤੇ ਛੱਕੇ ਲਾਉਂਗੇ ਤੁਸੀਂ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਪੂਰੀ ਤਿਆਰੀ ਹੈ?
ਫੁੱਲ ਤਿਆਰੀ ਹੈ ਜੀ।
ਇੱਕ ਅੱਧਾ ਸ਼ਾਟ ਲਗਾ ਦੋਗੇ, ਦਿਖਾ ਦੋਗੇ ਦਰਸ਼ਕਾਂ ਨੂੰ? ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਕੀ ਕਹਿਣਾ ਚਾਹੋਗੇ?
ਬਸ ਨੌਜਵਾਨਾਂ ਨੂੰ ਬੇਨਤੀ ਹੈ, ਵੱਧ ਚੜ ਕੇ ਪਹੁੰਚੋ ਜੀ।
ਠੀਕ ਹੈ, ਇਹ ਤੁਸੀਂ ਹੋ ਆਏ ਹੋ ਇਕੱਲੇ ਬੈਟ ਦੀ ਤਿਆਰੀ ਨਾਲ, ਹੋਰ ਵੀ ਨੌਜਵਾਨ ਨੇ?
ਨਾ, ਪੂਰੀ ਟੀਮ ਆਈ ਹੈ ਜੀ ਸਾਡੀ।
ਆਈ ਹੋਈ ਹੈ। ਠੀਕ ਹੈ ਭਾਜੀ।